ਅੱਜ ਦਾ ਟੌਪਿਕ ਮੈਨੂੰ ਲੱਗਦਾ ਕਿ ਤੁਸੀਂ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਗੱਲ ਕਰ ਸਕਦੇ ਹੋ, ਕਿਉਂਕਿ ਤੁਹਾਡੇ ਕੋਲੇ ਦੋਨੋਂ ਤਰ੍ਹਾਂ ਦੇ ਐਕਸਪੀਰੀਅੰਸ ਨੇ। ਤੁਸੀਂ ਘਰ ਵੀ ਰਹਿ ਕੇ ਦੇਖਿਆ ਹੋਇਆ ਤੇ ਉਸ ਤੋਂ ਬਾਅਦ ਤੁਸੀਂ ਹੁਣ ਜੌਬ ਵੀ ਕਰ ਰਹੇ ਹੋ, ਹਨਾ? ਸੋ ਤੁਹਾਨੂੰ ਲੱਗਦਾ ਵੀ ਜਦੋਂ ਤੁਸੀਂ ਘਰੇ ਰਹਿੰਦੇ ਸੀਗੇ ਵੀ ਉਦੋਂ ਤੁਸੀਂ ਕੁਛ ਨਹੀਂ ਸੀ ਕਰਦੇ, ਹੁਣ ਤੁਸੀਂ ਜ਼ਿਆਦਾ ਕੁਛ ਕਰ ਰਹੇ ਹੋ, ਵੀ ਜਾਂ ਲੋਕਾਂ ਦੇ ਤੁਹਾਡੇ ਪ੍ਰਤੀ ਨਜ਼ਰੀਏ 'ਚ ਤੁਸੀਂ ਕੋਈ ਫਰਕ ਦੇਖਿਆ? ਕਿਉਂਕਿ ਅਕਸਰ ਇੱਦਾਂ ਹੁੰਦਾ ਵੀ ਜਿਹੜੀਆਂ ਔਰਤਾਂ ਮਤਲਬ ਘਰ ਦਾ ਕੰਮ, ਘਰੇ ਰਹਿਣ ਨੂੰ ਪਹਿਲ ਦਿੰਦੀਆਂ ਨੇ, ਨੌਕਰੀ ਨਹੀਂ ਕਰਦੀਆਂ ਘਰ ਤੋਂ ਬਾਹਰ ਜਾ ਕੇ, ਤਾਂ ਅੱਜ ਦੇ ਟਾਈਮ 'ਚ ਖਾਸ ਤੌਰ 'ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਮਤਲਬ ਵੀ ਇਹਨਾਂ ਦੀ ਕੋਈ ਜ਼ਿੰਦਗੀ ਆ ਗਾਹਾਂ, ਮਤਲਬ ਇਹ ਤਾਂ ਨੌਕਰੀ ਨਹੀਂ ਕਰਦੀਆਂ, ਮਤਲਬ ਇਹ ਤਾਂ ਕਾਸੇ ਜੋਗੀਆਂ ਵੀ ਹੈ ਨਹੀਂ ਗੀਆਂ। ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਵੀ ਵੈਲਿਊ ਨਹੀਂ ਕਰਦੇ ਹੈਗੇ, ਵੀ ਆਪਾਂ ਨੂੰ ਇਹ ਲੱਗਦਾ ਵੀ ਘਰੇ ਰਹਿਣ ਵਾਲਾ ਬੰਦਾ ਊਈਂ ਜਿਹਾ ਹੀ ਹੁੰਦਾ ਆ, ਹੈ ਨਾ?
ਮੈਂ ਤਾਂ ਜਦੋਂ ਤੁਸੀਂ ਸ਼ੁਰੂ ਹੀ ਕਰ ਰਹੇ ਸੀ ਨਾ, ਮੈਂ ਉਦੋਂ ਹੀ ਆਪਣੇ ਆਪ ਨੂੰ ਹੀ ਸੋਚ ਰਹੀ ਸੀਗੀ ਵੈਸੇ। ਪਰ ਇੱਕ ਗੱਲ ਹੈ ਵੀ ਇਹ ਨਾ ਸੱਚੀ ਇੰਨਾ ਵੱਡਾ ਵਿਸ਼ਾ ਹੈ ਕਿ ਆਪਾਂ ਸੋਚੀਏ ਵੀ ਇਹਨੂੰ ਆਪਾਂ ਮਤਲਬ ਥੋੜ੍ਹੇ ਸ਼ਬਦਾਂ 'ਚ ਕਿਸੇ ਨੂੰ ਕਹਿ ਸਕਦੇ ਹਾਂ ਤਾਂ ਤੁਸੀਂ ਨਹੀਂ ਕਹਿ ਸਕਦੇ।
ਇਹਦੇ ਪਹਿਲੂ ਵੀ ਕਈ ਨੇ। ਇੱਕ ਤਾਂ ਇਹ ਵੀ ਘਰੇ ਰਹਿਣ ਵਾਲੀਆਂ ਔਰਤਾਂ ਦੇ ਲਈ ਜਿਹੜੇ ਦੂਜੇ ਸੋਚਦੇ ਨੇ, ਤੇ ਇੱਕ ਜਿਹੜਾ ਔਰਤਾਂ ਆਪਣੇ ਆਪ ਵੀ ਸੋਚਦੀਆਂ ਨੇਗੀਆਂ ਵੀ ਆਪਣੇ ਆਪ ਨੂੰ ਘਟਾ ਜਿਹਾ ਮਹਿਸੂਸ ਕਰੀ ਜਾਣਾ, ਵੀ ਮੇਰੇ ਨਾਲ ਦੀਆਂ ਜਿਹੜੀਆਂ ਸੀਗੀਆਂ ਜਾਂ ਮੇਰੀ ਦਰਾਣੀ ਜਠਾਣੀ ਜਾਂ ਹੋਰ ਵੀ ਕੋਈ ਨਣਦ ਭਰਜਾਈ, ਘਰ 'ਚ ਹੋਰ ਜੇ ਕੋਈ ਜਨਾਨੀ ਬਾਹਰ ਕੰਮ ਕਰਦੀ ਆ, ਤਾਂ ਮਤਲਬ ਵੀ ਇਹ ਤਾਂ ਵਧੀਆ ਨੇਗੀਆਂ, ਇਹਨਾਂ ਦਾ ਤਾਂ ਸਟੈਂਡਰਡ ਹੈ, ਜੌਬ ਕਰਦੀਆਂ ਨੇ, ਵੀ ਮੈਂ ਤਾਂ ਘਰੇਲੂ ਜਿਹੀ ਹਾਂ।
ਆਪਣੇ ਬਾਰੇ ਸੋਚਣ
ਇਹ ਦੋ ਚੀਜ਼ਾਂ ਨੇਗੀਆਂ।
ਗੁਰਦੀਪ, ਮੈਨੂੰ ਤਾਂ ਲੱਗਦਾ ਵੀ ਇੰਨੀਆਂ ਚੀਜ਼ਾਂ ਨੇ ਨਾ ਇਸ ਵਿਸ਼ੇ 'ਚ।
ਅੱਛਾ, ਦੋ ਤੋਂ ਵੀ ਜ਼ਿਆਦਾ।
ਹਾਂ, ਦੋ ਤੋਂ ਵੀ ਜ਼ਿਆਦਾ ਨੇ। ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਕਈ ਵਾਰੀ ਤਾਂ ਸਿਰਫ ਸਾਡੀ ਮਜਬੂਰੀ ਹੁੰਦੀ ਆ, ਜਿਵੇਂ ਆਪਾਂ ਕਹੀਏ ਵੀ ਆਪਣੇ ਕੋਲ ਉਨੀ ਪੜ੍ਹਾਈ ਲਿਖਾਈ ਨਹੀਂ ਹੁੰਦੀ ਕਿ ਆਪਾਂ ਨੂੰ ਲੱਗੇ ਕਿ ਆਪਾਂ ਬਾਹਰ ਜਾ ਕੇ ਨੌਕਰੀ ਕਰੀਏ ਨਾ।
ਠੀਕ ਆ।
ਹੁਣ ਆਪਾਂ ਇਹ 'ਚ ਨੌਕਰੀ ਨੂੰ ਵੀ ਨਹੀਂ ਰੱਖਦੇ, ਆਪਾਂ ਕਹੀਏ ਵੀ ਕਈਆਂ ਕੋਲ ਗੁਣ ਕੋਈ ਇਹੋ ਜਿਹਾ ਹੁੰਦਾ ਵੀ ਉਹ ਬਿਨਾਂ ਪੜ੍ਹੇ ਲਿਖੇ ਹੋਣ ਤੋਂ ਬਿਨਾਂ ਵੀ ਕੋਈ ਕੰਮ ਇਹੋ ਜਿਹਾ ਸ਼ੁਰੂ ਕਰ ਲੈਂਦੇ ਨੇ ਜਿਹਦੇ 'ਚ ਮਤਲਬ ਉਹਨਾਂ ਨੂੰ ਲੱਗਦਾ ਕਿ ਮੈਂ ਕੰਮਕਾਜੀ ਹਾਂ ਨਾ। ਅਤੇ ਇਹਦੇ 'ਚ ਇੱਕ ਨਾ ਹੈਦਰਾਬਾਦ ਦੀ ਕੁੜੀ ਸੀਗੀ, ਮਤਲਬ ਉਹ ਬਹੁਤ ਛੇਤੀ ਉਹਦਾ ਘਰ ਵਾਲਾ ਦੁਨੀਆ ਤੋਂ ਚਲਿਆ ਗਿਆ, ਤਾਂ ਉਹਦਾ ਛੋਟਾ ਜਿਹਾ ਬੱਚਾ ਸੀ 2-2.5 ਸਾਲ ਦਾ। ਉਹ ਕਿਸੇ ਦੇ ਘਰੇ ਕੰਮ ਕਰਦੀ ਸੀ ਤਾਂ ਉਹਨਾਂ ਨੇ ਦੇਖਿਆ ਵੀ ਉਹ ਖਾਣਾ ਬਹੁਤ ਸਵਾਦ ਬਣਾਉਂਦੀ ਆ, ਤਾਂ ਉਹ ਕਹਿੰਦੇ ਵੀ ਮੈਂ ਜਿਸ ਫਰਮ 'ਚ ਜੋਬ ਕਰਦੀ ਹਾਂ ਉੱਥੇ 500-600 ਬੰਦਾ ਅਤੇ ਤਕਰੀਬਨ ਉਹਦੇ 'ਚੋਂ ਅੱਧੇ ਨੇ ਜਿਹੜੇ ਬਾਹਰੋਂ ਖਾਣਾ ਖਾਂਦੇ ਆ, ਵੀ ਜੇ ਤੂੰ ਚਾਹਵੇਂ ਤੂੰ ਉਹਨਾਂ ਲਈ ਖਾਣਾ ਬਣਾ ਸਕਦੀ ਆ ਨਾ। ਤਾਂ ਐਵੇਂ ਹੀ ਮਤਲਬ ਉਹ ਥੋੜ੍ਹੇ ਜਣਿਆਂ ਲਈ ਬਣਾਉਣ ਲੱਗੀ, ਫਿਰ ਉਹਨੇ ਅੱਗੋਂ ਬੰਦੇ ਰੱਖ ਲਏ। ਤਾਂ ਅੱਜ ਮੈਂ ਮਤਲਬ ਕਈ ਵਾਰੀ ਗੂਗਲ 'ਤੇ ਦੇਖਿਆ ਕਿ ਕਹਿੰਦੇ ਉਹਦੀ ਕਈ ਮਤਲਬ ਕਰੋੜਾਂ ਦੀ ਕੰਪਨੀ ਆ ਉਹਦੇ ਕੋਲ, ਜਦ ਕਿ ਉਹਦੇ ਕੋਲ ਕੋਈ ਐਜੂਕੇਸ਼ਨ ਨਹੀਂ। ਵੀ ਇੱਕ ਲੋਕ ਉਵੇਂ ਦੇ ਹੁੰਦੇ ਆ ਨਾ, ਉਹਨਾਂ ਲਈ ਮੈਨੂੰ ਲੱਗਦਾ ਵੀ ਘਰੇ ਰਹਿਣਾ ਸੌਖਾ ਹੋ ਜਾਂਦਾ ਉਹ, ਕਿਉਂਕਿ ਬੰਦਾ ਕਹਿੰਦਾ ਵੀ ਜੇ ਮੇਰੇ ਕੋਲ ਕੋਈ ਗੁਣ ਨਹੀਂ, ਮੇਰੇ ਕੋਲ ਕੋਈ ਪੜ੍ਹਾਈ ਨਹੀਂ, ਤਾਂ ਮੇਰੇ ਲਈ ਮੌਕੇ ਘੱਟ ਨੇ ਬਾਹਰ। ਅਤੇ ਪਰ ਉਹ ਲੋਕ ਜਿਹੜੇ ਪੜ੍ਹੇ ਲਿਖੇ ਵੀ ਹੁੰਦੇ ਨੇ, ਜਿਨ੍ਹਾਂ ਨੂੰ ਜ਼ਿੰਦਗੀ 'ਚ ਇਹ ਸੋਚ ਵੀ ਮਿਲੀ ਹੁੰਦੀ ਆ ਵੀ ਮੈਂ ਅੱਗੇ ਜਾ ਕੇ ਕੰਮ ਕਰੂੰਗਾ, ਮਤਲਬ ਮੈਂ ਆਪਣੀ ਕਮਾਈ ਕਰੂੰਗਾ ਜਾਂ ਮੈਂ ਕੋਈ ਨੌਕਰੀ ਕਰੂੰਗਾ, ਉਹਨਾਂ ਲਈ ਬਹੁਤ ਬੁਰਾ ਹੁੰਦਾ। ਕਿਉਂਕਿ ਜਦੋਂ ਤੁਸੀਂ ਪੜ੍ਹਦੇ ਲਿਖਦੇ ਹੋ ਨਾ, ਤੁਸੀਂ 20-22 ਸਾਲ ਤੱਕ ਤਾਂ ਤਕਰੀਬਨ ਬਾਹਰ ਕਿਤੇ ਜਾ ਕੇ ਪੜ੍ਹਦੇ ਹੀ ਹੋ ਨਾ, ਉੱਥੇ ਕਿੰਨਾ ਕੁਛ ਹੁੰਦਾ ਤੁਹਾਡੀ ਜ਼ਿੰਦਗੀ 'ਚ ਬਦਲਦਾ, ਤੁਹਾਡੀ ਸੋਚ ਬਦਲਦੀ ਹੈ, ਤੁਹਾਡੇ ਫੈਸਲੇ ਕਰਨ ਦੀ ਮਤਲਬ ਪੂਰੀ ਤਰ੍ਹਾਂ ਨਾਲ ਸੋਚ ਉਹ ਤਾਂ ਇਹ ਹੋ ਜਾਂਦੀ ਹੈ ਵੀ ਮੈਂ ਆਪਣੇ ਲਈ ਕੋਈ ਵੀ ਚੰਗਾ ਫੈਸਲਾ ਆਪ ਕਰ ਸਕਦਾ।
ਹੂੰ
ਪਰ ਜਦੋਂ ਪੜ੍ਹੇ ਲਿਖੇ ਹੋ ਕੇ ਵੀ ਤੁਸੀਂ ਘਰੇ ਹੁੰਦੇ ਹੋ, ਚਾਹੇ ਉੱਥੇ ਤੁਹਾਨੂੰ ਕੋਈ ਆਰਥਿਕ ਸਮੱਸਿਆ ਨਾ ਹੋਵੇ, ਘਰ ਦੇ ਤੁਹਾਨੂੰ ਇਹ ਨਾ ਜਤਾ ਰਹੇ ਹੋਣ ਵੀ ਤੂੰ ਕਮਾਈ ਕਰਕੇ ਨਹੀਂ ਲਿਆ ਰਹੀ, ਪਰ ਫਿਰ ਵੀ ਨਾ ਤੁਹਾਡੀ ਸੋਚ ਕਿਤੇ ਨਾ ਕਿਤੇ ਇਹ ਲੱਗਣ ਲੱਗ ਜੂਗਾ ਤੁਹਾਨੂੰ ਵੀ ਬਾਕੀ ਲੋਕਾਂ ਦੇ ਮੁਕਾਬਲੇ ਕਈ ਸਾਲ ਆ ਜਿਹੜੀ ਉਹ ਪਿੱਛੇ ਰਹਿ ਗਈ।
ਹੂੰ। ਕਿਉਂਕਿ ਉਹ ਇਹ ਗੱਲ ਫਿਰ ਨਿੱਜੀ ਫੈਸਲੇ ਦੀ ਹੈ ਨਾ ਵੀ ਤੁਸੀਂ ਬਾਹਰ ਜਾ ਕੇ ਕੰਮ ਕਰਨਾ ਚਾਹੁੰਦੇ ਸੀ, ਉੱਥੇ ਤੁਹਾਨੂੰ ਕਰਨ ਨਹੀਂ ਦਿੱਤਾ ਗਿਆ, ਤਾਂ ਤੁਸੀਂ ਡਿਪਰੈਸ ਹੋਣਾ ਸ਼ੁਰੂ ਹੋ ਜਾਂਦੇ ਹੋ ਨਾ।
ਤੇ ਜਦੋਂ ਤੁਸੀਂ ਆਪਣੇ ਆਲੇ ਦੁਆਲੇ ਆਪਣੇ ਨਾਲਦਿਆਂ ਨੂੰ ਦੇਖਦੇ ਹੋ ਕਿ ਸੇਮ ਜੋ ਕੁਛ ਤੁਸੀਂ ਪੜ੍ਹਿਆ ਲਿਖਿਆ ਜ਼ਿੰਦਗੀ 'ਚ, ਜੋ ਕਾਬਲੀਅਤ ਤੁਹਾਡੇ ਕੋਲ ਹੈਗੀ ਹੈ, ਤੁਸੀਂ ਉਹਨੂੰ ਵਰਤ ਨਹੀਂ ਰਹੇ ਤੇ ਲੋਕ ਵਰਤ ਰਹੇ ਨੇ, ਫਿਰ ਤੁਹਾਨੂੰ ਹੋਰ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਉਹ ਅਪਸੈਟ ਕਰਨ ਲੱਗ ਜਾਂਦੀਆਂ ਨੇ।
ਹੂੰ
ਫਿਰ ਇੱਕ ਚੀਜ਼ ਆ ਗੁਰਦੀਪ ਜਿਹੜੀ ਸਭ ਤੋਂ ਬੁਰੀ ਆ, ਹੈ ਨਾ, ਲੋਕ ਪਹਿਲਾਂ ਪਹਿਲਾਂ ਜਦੋਂ ਤੁਹਾਡਾ ਵਿਆਹ ਹੁੰਦਾ ਤਾਂ ਲੋਕ ਕਹਿ ਦਿੰਦੇ ਆ ਕਿ ਨਹੀਂ ਸਾਨੂੰ ਜ਼ਰੂਰਤ ਨਹੀਂ ਹੈਗੀ, ਤੂੰ ਬੱਚੇ ਪਾਲ, ਸਾਡੇ ਬੱਚੇ ਵਧੀਆ ਪਲਣੇ ਚਾਹੀਦੇ ਆ, ਹੈ ਨਾ।
ਹੂੰ ਹੂੰ।
ਅਤੇ ਜਦੋਂ ਬੱਚੇ ਪਲ ਜਾਂਦੇ ਆ, ਮੰਨ ਲਓ ਇੱਕ ਬੱਚਾ ਜਿਹੜਾ ਆਪਣੇ ਆਪ ਯੂਨੀਫਾਰਮ ਪਾਉਣ ਲੱਗ ਗਿਆ, ਰੋਟੀ ਖਾਣ ਲੱਗ ਗਿਆ, ਆਪਣੇ ਬਾਰੇ ਚੰਗਾ ਬੁਰਾ ਆਪਾਂ ਕਹਿੰਦੇ ਵੀ ਛੋਟੀ ਉਮਰ 'ਚ ਬੱਚੇ ਨੂੰ ਗਰਮ ਠੰਡੇ ਨੂੰ ਹੱਥ ਲਾਉਣ ਦਾ ਨਹੀਂ ਪਤਾ, ਹਾਂ ਵੀ ਜਦੋਂ ਉਹਨੂੰ ਉਹ ਵੀ ਸਮਝ ਆ ਗਈ ਤਾਂ ਫਿਰ ਤੁਹਾਨੂੰ ਆਪਣਾ ਆਪ ਬਹੁਤ ਫਾਲਤੂ ਲੱਗਣ ਲੱਗ ਜਾਂਦਾ ਘਰੇ, ਹੈ ਨਾ।
ਆਪਣੇ ਆਪ ਨੂੰ ਸੰਭਾਲ ਸਕਦਾ ਹੋਵੇ। ਹੂੰ
ਅਤੇ ਜਿਹੜੀ ਚੀਜ਼ ਤੁਸੀਂ ਸ਼ੁਰੂਆਤ 'ਚ ਕਹੀ ਸੀ ਕਿ ਅਸੀਂ ਸੱਚੀ ਨਹੀਂ ਸੋਚਦੇ ਕਿ ਜਿਹੜੀਆਂ ਔਰਤਾਂ ਘਰੇ ਨੇ ਉਹ ਥੱਕ ਸਕਦੀਆਂ ਨੇ, ਇਹ ਜਿਹੜਾ ਥਕਾਵਟ ਵਾਲਾ ਸ਼ਬਦ ਆ ਨਾ, ਮਤਲਬ ਚਾਹੇ ਲੋਕ ਕਹਿਣ ਵੀ ਨਹੀਂ ਆਪਾਂ ਬਹੁਤ ਪਿਛਲੀਆਂ ਗੱਲਾਂ ਕਰ ਰਹੇ ਹਾਂ, ਜ਼ਮਾਨਾ ਬਹੁਤ ਅੱਗੇ ਆ ਗਿਆ, ਬੰਦਾ ਔਰਤ ਨੂੰ ਸਮਝਣ ਲੱਗ ਗਿਆ, ਜਾਂ ਸਹੁਰੇ ਪਰਿਵਾਰ ਔਰਤਾਂ ਨੂੰ ਸਮਝਦੇ ਨੇ, ਸਮਝਦੇ ਨੇ, ਯਕੀਨਨ ਸਮਝਦੇ ਨੇ ਉਹ, ਹਾਂ
ਹੂੰ। ਸ਼ੁਰੂਆਤ ਹੋਈ ਹੈ, ਪਰ ਆਪਾਂ ਇਹ ਕਹੀਏ ਵੀ ਪੂਰੀ ਤਰ੍ਹਾਂ ਦੇ ਨਾਲ ਬਦਲ ਆ ਗਿਆ, ਇਹ ਨਹੀਂ ਆਪਾਂ ਕਹਿ ਸਕਦੇ।
ਇਹ ਨਹੀਂ ਹੈਗਾ, ਹੈ ਨਾ।
ਹਾਂ।
ਅਤੇ ਉਹ ਚੀਜ਼ ਆ ਜਿਹੜੀ ਉਹ ਤੁਹਾਡੇ ਲਈ ਹੋਰ ਵੀ ਜ਼ਿਆਦਾ ਔਖੀ ਆ। ਫਿਰ ਚਾਹੇ ਤੁਹਾਡੇ ਮਤਲਬ ਘਰ 'ਚ ਤੁਹਾਡੀ ਰਾਏ ਲਈ ਜਾਵੇ, ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਤੁਹਾਨੂੰ ਪੁੱਛਿਆ ਜਾਵੇ, ਪਰ ਤੁਹਾਡੀ ਮਾਨਸਿਕਤਾ ਇਹੋ ਜਿਹੀ ਬਣ ਜਾਂਦੀ ਹੈ ਵੀ ਮਤਲਬ ਮੈਂ ਕਾਹਦੇ ਲਈ ਕਹੂੰਗੀ ਵੀ ਮੇਰੇ ਕਹਿਣ ਮੁਤਾਬਕ ਤੁਸੀਂ ਆਹ ਚੀਜ਼ ਕਰ ਲਓ, ਹੈ ਨਾ।
ਹੂੰ
ਤੁਹਾਨੂੰ ਸੱਚੀ ਆਪਣਾ ਆਪ ਜ਼ੀਰੋ ਲੱਗਣ ਲੱਗ ਜਾਂਦਾ। ਮੈਂ ਇਹ ਚੀਜ਼ ਮਹਿਸੂਸ ਕੀਤੀ ਆ। ਫਿਰ ਜਦੋਂ ਘਰ 'ਚ ਕੋਈ ਹੋਰ ਨੂੰਹ ਆਉਂਦੀ ਆ ਜਾਂ ਕਿਸੇ ਦਾ ਰਿਸ਼ਤਾ ਹੁੰਦਾ, ਤਾਂ ਜਦੋਂ ਲੋਕਾਂ ਨੂੰ ਆਦਤ ਹੁੰਦੀ ਆ ਦੱਸਣ ਦੀ ਵੀ ਉਹ ਇੰਨੀ ਪੜ੍ਹੀ ਹੋਈ ਆ, ਆਹ ਨੌਕਰੀ ਕਰਦੀ ਆ, ਉਦੋਂ ਤਾਂ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਆਹ 1-2 ਮਹੀਨੇ ਮੈਂ ਲੁੱਕ ਕੇ ਹੀ ਜਾਵਾਂ ਕਿਤੇ, ਹੈ ਨਾ।
ਹੂੰ।
ਫਿਰ ਮਤਲਬ ਔਰਤਾਂ ਨੂੰ ਇਹ ਬਹੁਤ ਜ਼ਿਆਦਾ ਆਦਤ ਹੁੰਦੀ ਆ ਗੁਰਦੀਪ, ਬੰਦਿਆਂ 'ਚ ਨਹੀਂ ਹੁੰਦੀ, ਕਿ ਉਹ ਤਾਂ ਤੁਹਾਨੂੰ ਇਹ ਵੀ ਦੱਸਦੀਆਂ ਨੇ ਕਿ ਫਲਾਣੇ ਦੇ ਘਰੇ ਜਿਹੜੀ ਕੁੜੀ ਵਿਆਹ ਕੇ ਆਈ ਆ ਉਹ ਇੰਨੀ ਤਨਖਾਹ ਲੈ ਰਹੀ ਆ, ਉਹ ਹਾਂ ਹੈ ਨਾ।
ਹਾਂ, ਇਹ ਹੁੰਦਾ ਬਿਲਕੁਲ।
ਅਤੇ ਉਹ ਤਨਖਾਹ ਵਾਲਾ ਬੰਦਾ ਲੋਕਾਂ ਨੂੰ ਪੂਰੀ ਲਾਈਫ ਇੱਕ ਬੋਨਸ ਤਰ੍ਹਾਂ ਲੱਗਦਾ, ਉਹਨੂੰ ਲੱਗਦਾ ਹੈ ਕਿ ਮਤਲਬ ਇੱਕ ਕਮਾਈ ਕਰਨ ਵਾਲੀ ਕੁੜੀ ਆ ਰਹੀ ਹੈ ਜਿਹੜੀ, ਉਹਦੀ ਜ਼ਿਆਦਾ ਵੈਲਿਊ ਲੋਕ ਕਰਦੇ ਨੇ, ਸੱਚੀ ਲੋਕ ਕਰਦੇ ਨੇ।
ਭੈਣੇ, ਇਹ ਹੁੰਦਾ ਆ ਵੀ ਜਿਵੇਂ ਤੁਸੀਂ ਥੋੜਾ ਕੁ ਟਾਈਮ ਵੀ ਤੁਸੀਂ ਕੰਮ ਛੱਡ ਕੇ ਘਰੇ ਬੈਠ ਜਾਵੋ ਨਾ, ਤੁਹਾਨੂੰ ਇਹ ਲੱਗਣ ਲੱਗ ਜਾਂਦਾ ਵਾ ਵੀ ਮੈਨੂੰ ਸਾਰੇ ਪਹਿਲਾਂ ਵਾਂਗੂ ਉਵੇਂ ਰਿਸਪੈਕਟ ਨਹੀਂ ਦੇ ਰਹੇ, ਇੰਪੋਰਟੈਂਸ ਨਹੀਂ ਦੇ ਰਹੇ ਹੈਗੇ, ਹਨਾ। ਇਹ ਆਪਾਂ ਸੱਚੀ ਦੇਖਿਆ ਵੀ ਆ, ਮਤਲਬ ਜਦੋਂ ਕੋਈ ਬੰਦਾ ਜੌਬ ਕਰ ਰਿਹਾ, ਤੁਹਾਡੇ ਨਾਲ ਗੱਲਬਾਤ ਕਰਨ ਦਾ ਤਰੀਕਾ ਹੀ ਬਦਲ ਜਾਂਦਾ।
ਤੁਸੀਂ ਜੇ ਆਪਣੀ ਚੋਇਸ ਨਾਲ 4 ਮਹੀਨੇ ਜੌਬ ਛੱਡ ਵੀ ਦੇਵੋ ਕਿ ਨਾ, ਤਾਂ ਲੋਕ ਤੁਹਾਨੂੰ ਐਂ ਪੁੱਛਣ ਲੱਗ ਜਾਂਦੇ ਨੇ ਵੀ ਮਤਲਬ ਘਰੇ ਬੈਠੀ ਆ ਤੂੰ, ਘਰੇ ਬੈਠੀ ਆ ਤੂੰ। ਆਪਾਂ ਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਘਰੇ ਬੈਠਾ ਵਾ ਉਹ ਮਤਲਬ ਕਿਸੇ ਗਿਣਤੀ 'ਚ ਆਉਂਦਾ ਹੀ ਨਹੀਂ ਆ। ਇਹ ਬਿਲਕੁਲ ਕਿਸੇ ਦਾ ਨਿੱਜੀ ਫੈਸਲਾ ਹੋ ਸਕਦਾ, ਬਿਲਕੁਲ ਤੁਹਾਡੀ ਚੋਇਸ ਹੋ ਸਕਦੀ ਹੈ ਵੀ ਤੁਸੀਂ ਜੌਬ ਕਰਨੀ ਆ ਜਾਂ ਤੁਸੀਂ ਜੌਬ ਨਹੀਂ ਕਰਨੀ, ਹੈ ਨਾ। ਹੁਣ ਮੈਨੂੰ ਸੰਤੁਸ਼ਟੀ ਇਹਦੇ ਨਾਲ ਮਿਲਦੀ ਆ ਵੀ ਮੈਂ ਰੂਟੀਨ ਨਾਲ ਘਰੋਂ ਤਿਆਰ ਹੋ ਕੇ ਨਿਕਲਦੀ ਹਾਂ, ਮੈਂ ਬਾਹਰ ਆਉਂਦੀ ਹਾਂ, ਮੈਂ ਕੰਮ ਕਰਦੀ ਹਾਂ, ਮੈਂ ਲੋਕਾਂ ਨੂੰ ਮਿਲਦੀ ਹਾਂ, ਗੱਲਬਾਤ ਕਰਦੇ ਹਾਂ ਆਪਾਂ, ਬ੍ਰੇਨਸਟਾਰਮਿੰਗ ਹੁੰਦੀ ਆ ਆਪਣੀ। ਮੇਰਾ ਫੈਸਲਾ ਉਹ ਆ, ਇਹ ਮੇਰੀ ਚੋਇਸ ਆ ਨਾ। ਪਰ ਹੋ ਸਕਦਾ ਕਿਸੇ ਟਾਈਮ 'ਤੇ ਜਾ ਕੇ ਮੇਰੀ ਚੋਇਸ ਇਹ ਵੀ ਹੋਵੇ ਵੀ ਮੈਂ ਬਿਲਕੁਲ ਹੀ ਮਤਲਬ ਸਾਰਾ ਕੰਮ ਛੱਡ ਦੇਵਾਂ ਅਤੇ ਮੈਂ ਘਰ ਨੂੰ ਤਰਜੀਹ ਦੇਵਾਂ, ਹੈ ਨਾ।